ਠੀਕ ਆ, ਠੀਕ ਆ, ਵਧੀਆ ਆ, ਵਧੀਆ ਆ। ਲੈ ਕੇ ਨੰਬਰ ਵੜਿੰਗਾ ਵਾਲੇ। ਨੂੰ ਕਹਿਣਾ, ਦੇਖੋ ਯਾਰ ਕਿੰਨੀ ਵੱਡੀ ਠੱਗੀ ਆ। ਕੇਰਾਂ ਆਪਣੇ ਵੀਰ ਨੂੰ 27 ਚ ਐਮਪੀ ਬਣਾਉਣ ਤੋਂ ਬਾਅਦ ਐਮਐਲਏ ਬਣਾ ਦਿਓ ਜੇ ਤੇ ਕਰੋੜਾਂ ਰੁਪਈਆ।
ਇਹਨਾਂ ਨੇ ਬਣਾ ਲਈ, ਪਰ ਹੀਰੋ ਇਹਨਾਂ ਨੇ ਕੀਤਾ ਕੁਝ ਵੀ ਨਹੀਂ ਪਿਛਲੇ 2-2.5 ਸਾਲਾਂ। ਇਹਨਾਂ ਨੇ ਹਰੇਕ ਵਰਗ ਨੂੰ ਲਾਰਾ ਲਾਇਆ, ਤੰਗ ਕੀਤਾ ਕਿ ਸਾਨੂੰ ਵੋਟ, ਨਾ ਹੀ ਨੌਕਰੀ ਮਿਲੀ। ਔਰ ਜਿੱਥੋਂ ਤੱਕ ਜਿਹੜੀਆਂ ਸਕੀਮਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀਆਂ ਸੀ, ਚਾਹੇ ਉਹ ਸ਼ਗਨ ਸਕੀਮ ਸੀ, ਉਹ ਵੀ ਅੱਜ ਬੰਦ ਪਈ ਹੈ, ਔਰ ਚਾਹੇ ਆਟੇ ਦਾਲ ਦੇ ਕਾਰਡ ਸੀ, ਉਹ ਵੀ ਇਹਨਾਂ ਨੇ। ਅੱਜ ਸਾਨੂੰ 7 ਸਾਲ ਦੇ ਕਰੀਬ ਹੋ ਗਏ ਹੈ ਸੱਤਾ ਤੋਂ ਲਾਂਭੇ ਹੋਏ ਨੂੰ, ਲੇਕਿਨ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਜਪ ਰਹੇ ਹੈ, ਕਿਉਂਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਾਈ ਹੈ।
ਹਲਕੇ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦੇ ਮੈਂਬਰ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਵਧਾਈ ਦੇਣਾ ਚਾਹੁੰਦਾ ਰੋਜ਼ੀ ਜੀ ਨੂੰ ਤੇ ਉਹਨਾਂ ਦੀ ਟੀਮ ਨੂੰ। ਬਹੁਤ ਮਿਹਨਤ ਕਰਦੇ ਆ। ਅੱਜ ਦਾ ਇਕੱਠ ਦਿਖਾਉਂਦਾ ਹੈ ਕਿਵੇਂ ਰੋਜ਼ੀ ਨੇ ਤੁਹਾਡੇ ਦਿਲ ਜਿੱਤੇ ਹੈ। ਅਕਾਲੀ ਦਲ ਤੁਹਾਡੀ ਪਾਰਟੀ ਹੈ। ਅੱਜ ਪੰਜਾਬ ਵਿੱਚ ਜਿਹੜੀ ਜੰਗ ਚੱਲ ਰਹੀ ਹੈ, ਇੱਕ ਪਾਸੇ ਪੰਜਾਬ ਹੈ, ਉਸ ਦੀ ਖੇਤਰੀ ਪਾਰਟੀ ਅਕਾਲੀ ਦਲ ਹੈ, ਜੋ ਗਰੀਬ, ਕਿਸਾਨ, ਮਜ਼ਦੂਰ, ਵਪਾਰੀ ਦੀ ਆਵਾਜ਼ ਹੈ। ਅੱਜ ਇੱਥੇ ਕਿਸਾਨ ਵੀਰ ਬੈਠੇ ਆ, ਵਪਾਰੀ ਬੈਠੇ ਆ, ਮੇਰੀ ਗਰੀਬ ਜਨਤਾ ਬੈਠੀ ਹੈ। ਅੱਜ ਇੱਥੇ ਕਿਸਾਨ ਵੀਰ ਨੂੰ ਮੈਂ ਸਾਰਾ ਪੁੱਛਣਾ ਚਾਹੁੰਦਾ, ਤੁਹਾਡੇ ਹੱਕਦਾਰ ਕੌਣ ਹੈ? ਵੋਟ ਦਾ ਮਤਲਬ ਹੈ ਆਪਾਂ ਉਸ ਪਾਰਟੀ ਨੂੰ ਦਈਏ, ਉਸ ਲੀਡਰ ਨੂੰ ਦਈਏ ਜਿਹੜੀ ਦੁੱਖ ਸੁੱਖ ਦਾ ਸਾਥੀ ਹੋਏ, ਜਿਹੜੇ ਆਪਣੀ ਬਾਂਹ ਫੜਦਾ ਹੋਏ। ਅੱਜ ਇੱਥੇ ਕਿਸਾਨ ਬੈਠੇ ਆ, ਤੁਹਾਡੇ ਸਾਰੇ ਟਿਊਬਵੈੱਲ ਕਨੈਕਸ਼ਨ ਬਾਪੂ ਬਾਦਲ ਨੇ ਦਿੱਤੇ ਆ। ਇੱਥੇ ਕੱਸੀਆਂ ਬਾਪੂ ਬਾਦਲ ਨੇ ਕੱਢੀਆਂ, ਨਹਿਰਾਂ ਬਾਪੂ ਬਾਦਲ ਨੇ ਕੱਢੀਆਂ, ਪੱਕੇ ਖਾਲੇ ਅਕਾਲੀ ਦਲ ਨੇ ਕਰਾਏ, ਅੰਡਰਗਰਾਉਂਡ ਪਾਈਪਾਂ ਬਾਦਲ ਸਾਹਿਬ ਨੇ ਪਾਈਆਂ, ਮੰਡੀਆਂ ਬਾਦਲ ਸਾਹਿਬ ਨੇ ਪਾਈਆਂ। ਪਹਿਲੇ ਐਮਐਸਪੀ ਨਹੀਂ ਹੁੰਦੀ ਸੀ ਕਣਕ ਤੇ ਝੋਨੇ ਦੀ, ਉਹ ਵੀ ਬਾਦਲ ਸਾਹਿਬ ਨਾਲ ਸੈਂਟਰ ਨਾਲ ਲੜ ਕੇ ਪੰਜਾਬ ਤੇ ਹਰਿਆਣੇ ਵਿੱਚ ਐਮਐਸਪੀ ਦਵਾਈ। ਕਰਨ ਵਾਸਤੇ, ਤੁਹਾਡੇ ਨਾਲ ਸੇਵਾ ਕਰਨ ਵਾਸਤੇ, ਤੁਹਾਡੀਆਂ ਮੁਸ਼ਕਲਾਂ ਹੱਲ ਕਰਨ ਵਾਸਤੇ ਨਹੀਂ। ਮੁਕਤਸਰ ਵਾਲਿਓ, ਤੁਸੀਂ ਜਾਣਦੇ ਹੋ ਕਿ ਇਸ ਮੁਕਤਸਰ ਜ਼ਿਲ੍ਹੇ ਦਾ ਕੀ ਹਾਲ ਹੁੰਦਾ ਸੀ। 20, 25, 30 ਸਾਲ ਪਹਿਲੇ ਜਿਹੜੇ ਨੌਜਵਾਨ ਬੱਚੇ ਐ, ਉਹਨਾਂ ਨੂੰ ਨਹੀਂ ਪਤਾ ਉਹ ਕਿਹੋ ਜਿਹਾ ਹਾਲ ਸੀ, ਕਿਉਂਕਿ ਜੋ ਅੱਜ ਦਾ ਹਾਲ ਹੈ, ਜਿਵੇਂ ਅੱਜ ਖੇਤਾਂ 'ਚ ਫਸਲਾਂ ਹੈ, ਸ਼ਹਿਰ ਬਣ ਕੇ ਵਧੀਆ ਡਿਵੈਲਪਮੈਂਟ ਹੋਈ, ਉਹ ਤਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਕਰਕੇ ਹੋਈ। ਪਹਿਲੇ ਇਹਨਾਂ ਖੇਤਾਂ ਵਿੱਚ ਮੁਰਗਾਬੀਆਂ ਹੁੰਦੀਆਂ ਸੀ। ਤਰੱਕੀ ਕਰ ਦਾਂਗੇ, ਤੁਸੀਂ ਆਪ ਦੇਖੋਗੇ। ਤੇ ਮੈਨੂੰ ਇੰਨਾ ਯਕੀਨ ਹੈ, ਐਤਕੀਂ ਸਿੰਘਾਂ ਨੂੰ ਹੱਥ ਪੈ ਗਿਆ, 25, 30 ਸਾਲ ਤੁਸੀਂ ਸਾਨੂੰ ਹੀ ਰੱਖੋਗੇ, ਹੋਰ ਕਿਸੇ ਨੂੰ ਨਹੀਂ ਰੱਖੋਗੇ। ਵਾਹਿਗੁਰੂ ਜੀ ਕਾ ਖਾਲਸਾ।